ਤੁਹਾਡੇ ਹੁੰਦੇ ਸਾਡੇ ਭਾਂਡੇ ਚੱਕੇ ਨੇ, ਜੇ ਸਾਡੇ ਘਰ ਦਾ ਬੁੜਾ ਬੈਠਾ ਹੋਵੇ ਉਹਦੇ ਭਾਂਡੇ ਚੱਕੇ ਨੇ, ਬੁੜੇ ਨੂੰ ਹੀ ਪੁੱਛਾਂਗੇ ਨਾ ਵੀ ਬਾਪੂ ਭਾਂਡੇ ਤੂੰ ਕਿਉਂ ਚੁੱਕਿਆ? ਤੇ ਤੁਹਾਡੀ ਪੁਲਿਸ ਸਰਕਾਰ ਤੁਹਾਡੀ, ਤੁਸੀਂ ਬੰਦੇ ਨਾਲ ਗੱਲ ਕਰੀ ਵੀ ਸਾਡੀ ਪੁਲਿਸ ਨੇ ਕੁਝ ਨਹੀਂ ਕਰਨਾ, ਤੁਸੀਂ ਚੋਰੀਆਂ ਵਾਂਗੂ ਇਹ ਕਿਉਂ ਕੀਤਾ?
ਮੈਂ ਤਾਂ ਤੁਹਾਨੂੰ ਇਹੀ ਕਹਿਦਾ ਵੀ ਅਸੀਂ ਤੁਹਾਡੀ ਇਹ ਗੱਲ ਭਾਈ ਅੱਗੇ ਪਹੁੰਚਾ ਦਿਆਂਗੇ।
ਮੈਂ ਐਮਐਲਏ ਸਾਹਿਬ, ਇਹ ਗੱਲ ਨਹੀਂ ਹੁੰਦੀ ਵੀ ਤੁਸੀਂ ਹਰ ਗੱਲ ਕਹਿ ਦੋ ਵੀ ਪਹੁੰਚਾ ਦਿਆਂਗੇ। ਤੁਸੀਂ ਆਪਦੇ ਹਲਕੇ ਦੇ ਲੋਕਾਂ ਖਾਤਰ ਲੜੋ।
ਕੋਈ ਸਿੱਖਿਆ ਕ੍ਰਾਂਤੀ ਕੰਧ ਕੱਢ ਕੇ, ਕੰਧ ਨੂੰ ਰੰਗ ਕਰਕੇ, ਇਹਦੇ ਨਾਲ ਤਾਂ ਨਹੀਂ ਸਿੱਖਿਆ ਕ੍ਰਾਂਤੀ ਆਉਂਦੀ, ਇਹ ਆਪਾਂ ਸਾਰੇ ਜਾਣਦੇ ਹਾਂ। ਲਗਾਤਾਰ 3 ਤਰੀਕ ਤੋਂ ਲੈ ਕੇ ਤੁਹਾਡੀ ਸਰਕਾਰ ਜ਼ਬਰ ਤੇ ਉਤਰੀ ਹੋਈ ਹੈ। 3 ਤਰੀਕ ਤੋਂ ਜਦੋਂ ਮੁੱਖ ਮੰਤਰੀ ਮੀਟਿੰਗ ਵਿਚਾਲੋਂ ਛੱਡ ਕੇ ਭੱਜਿਆ, ਉਦੋਂ ਤੋਂ ਲੈ ਕੇ ਉਹਨਾਂ ਨੇ ਕਿਹਾ ਵੀ ਚੰਗਾ ਦੇਖ ਲਓ। ਉਹਦਾ ਮਤਲਬ 3 ਤਰੀਕ ਤੋਂ ਲੈ ਕੇ ਲਗਾਤਾਰ ਕਿਸਾਨ ਜਥੇਬੰਦੀਆਂ ਤੇ ਜ਼ਬਰ ਦਾ ਪੂਰਾ ਕਦਮ ਤਿੱਖਾ ਕੀਤਾ ਹੋਇਆ। ਕਿਹਾ ਵੀ ਸਭ ਤੋਂ ਪਹਿਲਾਂ ਬੀਬੀਆਂ ਨੂੰ 1000 ਰੁਪਈਆ ਪਾਇਆ ਕਰਾਂਗੇ ਮਹੀਨਾ ਦਾ ਰਸੋਈ ਖਰਚਾ, ਹਲੇ ਤੱਕ ਉਹ ਤੁਹਾਡੇ ਮੂੰਹ ਨਹੀਂ ਝਾਕੀ ਜਾਂਦੀਆਂ। ਸੋ ਗੱਲਾਂ ਉਨੀਆਂ ਕਰੋ ਜੇ ਜਿੰਨੀਆਂ ਕੁ ਪੁੱਗ ਜਾਣ। ਸਾਡੇ ਕੁਝ ਸਵਾਲ ਹੈ ਐਮਐਲਏ ਸਾਹਿਬ, ਤੁਹਾਨੂੰ ਪਤਾ ਹੀ ਹੈ ਰੋਜ਼ ਹੀ ਹੁੰਦੇ ਆ, ਤੁਸੀਂ ਰੋਜ਼ ਹੀ ਸਵਾਲਾਂ ਦਾ ਸਾਹਮਣਾ ਕਰਦੇ ਹੋ ਤੁਸੀਂ, ਇਹ ਪਤਾ ਨਹੀਂ ਕਿਉਂ ਹੱਲ ਕਿਉਂ ਨਹੀਂ ਕਰਦੇ, ਰੋਜ਼ ਤੁਹਾਨੂੰ ਲੋਕਾਂ ਦਾ ਸਾਹਮਣਾ ਕਰਨਾ ਪੈਂਦਾ ਹੈ।
ਬਸ ਉਹ ਤੁਹਾਡੇ ਸਵਾਲ ਦਾ ਫਿਰ ਪਤਾ ਹੀ ਹੈ, ਰੋਜ਼ ਰੋਜ਼ ਕਰਦਾ। ਹਾਂਜੀ, ਦੇਖੋ ਮੈਂ ਤਾਂ ਤੁਹਾਡਾ ਸੁਨੇਹਾ ਹੀ ਲਾ ਸਕਦਾ ਜੀ। ਦੇਖੋ
ਨਹੀਂ ਸੁਨੇਹਾ ਤਾਂ ਕਿਉਂ, ਤੁਹਾਡੇ ਕੋਲ ਪਾਵਰ ਹੈ।
ਹਾਂ, ਆਹੋ ਫਿਰ
ਤੁਸੀਂ ਜੇ ਸਾਰੇ ਐਮਐਲਏ ਘੱਟੋ ਘੱਟ ਬਠਿੰਡੇ ਜ਼ਿਲ੍ਹੇ ਦੇ ਐਮਐਲਏ ਇਕੱਠੇ ਹੋ ਕੇ ਡੀ ਸਾਹਿਬ ਨੂੰ ਕਹੋ, ਉੱਤੇ ਮੰਤਰੀ ਨੂੰ ਕਹੋ, ਸਿੱਖਿਆ ਮੰਤਰੀ ਨੂੰ ਕਹੋ, ਜਿਹਦੇ ਨਾਲ ਸੰਬੰਧਿਤ ਹੈ ਉਹਦੇ ਨਾਲ ਮਸਲਾ ਹੱਲ ਹੋਵੇ, ਫੇਰ ਵੀ ਘੱਟੋ ਘੱਟ ਸਾਡੇ ਸਵਾਲ ਤਾਂ ਸੁਣੋ ਨਾ।
ਕਹਿ ਦਿਆਂਗੇ ਜੀ, ਇਕੱਠੇ ਕਰ ਲਾਂਗੇ, ਕਹਿ ਦਿਆਂਗੇ, ਕਹਿ ਦਿਆਂਗੇ ਜੀ। ਹਾਂਜੀ ਸੁਣਾਓ।
ਹਾਂ ਦੇਖੋ, ਪਹਿਲੇ ਸਵਾਲ ਤਾਂ ਸਾਡੇ ਸਿੱਖਿਆ ਇਹ ਜਿਹੜੀ ਕ੍ਰਾਂਤੀ ਵਾਲੀ ਗੱਲ ਇਹਦੇ ਬਾਰੇ ਹੀ ਹੈ।
ਹਾਂਜੀ ਹਾਂਜੀ ਹਾਂ।
ਸਾਡਾ ਬਹੁਤ ਇਹ ਸਾਫ਼ ਆ ਵੀ ਸਿੱਖਿਆ ਕ੍ਰਾਂਤੀ ਜੇ ਲਿਆਉਣੀ ਆਪਾਂ, ਪਹਿਲਾਂ ਸਕੂਲਾਂ ਦਾ ਮਾਹੌਲ ਠੀਕ ਕਰਕੇ, ਸਕੂਲਾਂ 'ਚ ਟੀਚਰ ਪੂਰੇ ਕਰਕੇ। ਕੋਈ ਸਿੱਖਿਆ ਕ੍ਰਾਂਤੀ ਕੰਧ ਕੱਢ ਕੇ, ਕੰਧ ਨੂੰ ਰੰਗ ਕਰਕੇ, ਇਹਦੇ ਨਾਲ ਤਾਂ ਨਹੀਂ ਸਿੱਖਿਆ ਕ੍ਰਾਂਤੀ ਆਉਂਦੀ, ਇਹ ਆਪਾਂ ਸਾਰੇ ਜਾਣਦੇ ਹਾਂ। ਦੇਖੋ ਤੁਸੀਂ ਪੜ੍ਹੇ ਹੋ, ਖਾਸ ਕਰਕੇ ਤੁਸੀਂ ਮਾਸਟਰ ਹੋ, ਟੀਚਰ ਰਹੇ ਹੋ, ਸਕੂਲਾਂ ਦਾ ਮਾਹੌਲ ਜੇ ਠੀਕ ਹੈ, ਸਕੂਲਾਂ ਦੇ ਟੀਚਰ ਪੂਰੇ ਹੈ, ਉਹਦੇ ਨਾਲ ਸਿੱਖਿਆ ਕ੍ਰਾਂਤੀ ਆਉਂਦੀ। ਆਪਾਂ ਤੱਪੜਾਂ 'ਤੇ ਬਹਿ ਕੇ ਪੜ੍ਹੇ ਹੋਏ ਹਾਂ, ਮੈਂ ਪਹਿਲਾਂ ਵੀ ਦੱਸ ਰਿਹਾ ਸੀ, ਤੇ ਕਿੱਡੇ ਕਿੱਡੇ ਤਿੰਨ ਪੜ੍ਹੇ ਪਟਵਾਰੀ ਲੱਗ ਜਾਂਦੇ ਸੀ, ਤੇ ਅੱਜ ਹਾਲਤ ਇਹ ਬਣ ਗਈ ਵੀ 10ਵੀਂ ਦੇ ਬੱਚੇ ਨੂੰ ਇੱਥੇ ਸੱਦ ਲਓ, ਸ਼ਬਦ ਨਹੀਂ ਪੂਰਾ ਪਾਉਣਾ ਆਉਂਦਾ ਪੰਜਾਬੀ ਦਾ। ਯਾਨੀ ਇੱਧਰ ਨੂੰ ਧਿਆਨ ਦੇਣ ਦੀ ਲੋੜ ਹੈ। ਦੂਜੇ ਹੁਣ ਮੈਨੂੰ ਕਰ ਲੈਣ ਦੇ ਪੂਰੀ 10 ਮਿੰਟ ਸਾਰੀ, ਮੈਂ ਕਿਹਾ ਸਾਰੀ ਤੁਹਾਨੂੰ ਲੜੀ ਸੁਣਾ ਦਿੰਦਾ।
ਦੇਖੋ ਗੱਲ ਇਹ,
ਉਸ ਤੋਂ ਬਾਅਦ ਮੇਨ ਤੌਰ ਤੇ ਜੋ ਜ਼ਬਰ ਦਾ ਮਾਮਲਾ ਹੈ, ਲਗਾਤਾਰ 3 ਤਰੀਕ ਤੋਂ ਲੈ ਕੇ ਤੁਹਾਡੀ ਸਰਕਾਰ ਜ਼ਬਰ ਤੇ ਉਤਰੀ ਹੋਈ ਹੈ। 3 ਤਰੀਕ ਤੋਂ ਜਦੋਂ ਮੁੱਖ ਮੰਤਰੀ ਮੀਟਿੰਗ ਵਿਚਾਲੋਂ ਛੱਡ ਕੇ ਭੱਜਿਆ, ਉਦੋਂ ਤੋਂ ਲੈ ਕੇ ਉਹਨਾਂ ਨੇ ਕਿਹਾ ਵੀ ਚੰਗਾ ਦੇਖ ਲਓ। ਉਹਦਾ ਮਤਲਬ 3 ਤਰੀਕ ਤੋਂ ਲੈ ਕੇ ਲਗਾਤਾਰ ਕਿਸਾਨ ਜਥੇਬੰਦੀਆਂ ਤੇ ਜ਼ਬਰ ਦਾ ਪੂਰਾ ਕਦਮ ਤਿੱਖਾ ਕੀਤਾ ਹੋਇਆ। 3 ਮਾਰਚ ਨੂੰ ਹੀ ਛਾਪੇਮਾਰੀ, ਡਿਟੇਨ ਕਰਨੇ, ਗ੍ਰਿਫਤਾਰੀਆਂ ਸ਼ੁਰੂ ਕਰ ਲਈਆਂ। ਉਸ ਤੋਂ ਬਾਅਦ 19 ਤਰੀਕ ਨੂੰ ਖਨੌਰੀ ਸ਼ੰਭੂ ਕੀ ਕੀਤਾ ਉਹ ਸਭਨਾਂ ਦੇ ਸਾਹਮਣੇ ਆ। ਤੇ ਉਸ ਤੋਂ ਬਾਅਦ ਖਾਸ ਕਰਕੇ ਲਗਾਤਾਰ ਇਹ ਜ਼ਬਰ ਦਾ ਗਾਂਹ ਹੀ ਹੋਇਆ ਚੱਲਿਆ। ਪਿਛਲੇ ਦਿਨੀਂ ਅਖਾੜਾ ਪਿੰਡ ਦੇ ਵਿੱਚ ਕਿੱਡਾ ਵੱਡਾ ਜਿੰਨੀ ਜ਼ਹਿਰ ਵੰਡਣ ਦੀ ਫੈਕਟਰੀ ਨੂੰ ਲੋਕ ਵਿਰੋਧ ਕਰ ਰਹੇ ਆ, ਉਹਦੇ ਜਦੋਂ ਕੋਈ ਭਗਵੰਤ ਮਾਨ ਜੀ ਆਪ ਕਹਿੰਦੇ ਰਹੇ ਆ ਪਹਿਲਾਂ ਵੀ ਇਹੋ ਜਿਹੀਆਂ ਜ਼ਹਿਰਾਂ ਵੰਡਣ ਵਾਲੀਆਂ ਫੈਕਟਰੀਆਂ ਨੂੰ ਅਸੀਂ ਨਹੀਂ ਲੱਗਣ ਦੇਵਾਂਗੇ, ਤੇ ਅੱਜ ਹੁਣ ਜੇ ਲੋਕ ਵਿਰੋਧ ਕਰਦੇ ਆ, ਉਹਨਾਂ ਨੂੰ ਕੁੱਟ ਕੇ ਇੱਥੋਂ ਤੱਕ ਕਿ ਮਨਜੀਤ ਧਨੇਰ ਸਮੇਤ ਉਹਨਾਂ ਦੀ ਲੀਡਰਸ਼ਿਪ ਨੂੰ ਅੰਦਰ ਕਰਤਾ। ਆਪਣੇ ਜ਼ਿਲ੍ਹੇ ਨਾਲ ਸੰਬੰਧਿਤ ਚੌਕੇ ਦਾ ਮਾਮਲਾ ਹੈ, ਸਿੱਖਿਆ ਨਾਲ ਜੁੜਿਆ ਹੋਇਆ ਮਾਮਲਾ ਹੈ।
ਤੁਹਾਡੀ ਸਰਕਾਰ ਨੂੰ ਭਲੀ ਭਾਂਤ ਪਤਾ ਹੈ ਵੀ ਜਿਹੜੀ ਮੈਨੇਜਮੈਂਟ ਸੀ ਉਹ ਭ੍ਰਿਸ਼ਟ ਸਾਬਤ ਹੋ ਚੁੱਕੀ ਹੈ, ਉਹਨੂੰ ਪਾਸੇ ਵੀ ਕਰਤਾ। ਪਾਸੇ ਕਰਨ ਤੋਂ ਬਾਅਦ ਸਰਕਾਰ ਉਹਨੂੰ ਬਚਾਉਣ ਤੇ ਕਿਉਂ ਲੱਗੀ ਹੋਈ ਹੈ? ਇਸ ਕਰਕੇ ਬਣਦਾ ਤਾਂ ਇਹ ਹੈ ਵੀ ਉਹਦਾ ਭ੍ਰਿਸ਼ਟਾਚਾਰੀ ਦਾ ਜਿਹੜਾ ਪਾਜ ਆ ਉਹ ਨੰਗਾ ਹੋ ਗਿਆ, ਉਹਦੇ ਤੇ ਪਰਚਾ ਹੋ ਕੇ ਅੰਦਰ ਜਾਣਾ ਚਾਹੀਦਾ। ਇਹ ਤੋਂ ਬਿਨਾਂ ਉਲਟਾ ਹੈ, ਅੰਦਰ ਉਹ ਟੀਚਰ ਬੈਠੇ ਆ, ਜੇ ਅਸੀਂ ਹਮਾਇਤ ਤੇ ਗਏ ਸਾਡੇ ਬੰਦੇ ਅੰਦਰ ਬੈਠੇ ਆ, ਅੰਨਾ ਤਸ਼ੱਦਦ ਕੀਤਾ, 13 ਮਹੀਨਿਆਂ ਦੀ ਬੱਚੀ ਵੀ ਫੜ ਕੇ ਅੰਦਰ ਕਰਤੀ। ਆਹ ਤਾਂ ਇੱਕ ਹਾਲਤ ਹੈ। ਸੋ ਇਸ ਕਰਕੇ ਇਹਨਾਂ ਗੱਲਾਂ ਨੂੰ ਆਪਾਂ ਕਹਿੰਦੇ ਹਾਂ ਠੀਕ ਕਰਕੇ। ਆ ਪਿਛਲੇ ਦਿਨੀ ਡਿਪਟੀ ਸਾਹਿਬ ਕੋਲੇ ਹੀ ਸੀਗੇ, ਅਸੀਂ ਭੱਲਾ ਸਾਹਿਬ ਨੂੰ ਮਿਲੇ, ਉੱਥੇ ਆਪਣੇ ਬਲਕਾਰ ਸਿੱਧੂ ਜੀ ਆਏ ਸੀ, ਸਾਡੇ ਨਾਲ ਵਾਅਦਾ ਕਰ ਲਿਆ ਵੀ ਪਰਸੋਂ ਮਸਲਾ ਹੱਲ ਕਰ ਦਿਆਂਗੇ। ਬਸ ਮੁੜ ਕੇ ਕਿਹੜਾ ਵਾਅਦਾ ਕਰ ਜਾਂਦੇ ਆ, ਮੁੜ ਕੇ ਤੂੰ ਕੌਣ ਮੈਂ ਕੌਣ। ਇਹ ਵੀ ਜੇ ਆਹ ਮਾਹੌਲ ਬਣੂਗਾ ਫਿਰ ਇਹ ਮਾਹੌਲ ਲੋਕਾਂ ਵਾਸਤੇ ਤਾਂ ਇਹ ਸੂਤ ਹੀ ਨਹੀਂ ਹੋਣਾ। ਚੰਡੀਗੜ੍ਹ ਜਾਣਾ, ਮਾਨ ਸਾਹਿਬ ਜਦੋਂ ਇਹ ਸ਼ੰਭੂ ਖਨੌਰੀ ਨੂੰ ਜਾ ਰਹੇ ਸੀ ਰੋਕੇ ਗਏ ਆ, ਆਪ ਕਹਿੰਦੇ ਰਹੇ ਵੀ ਲੋਕ ਫਿਰ ਦਿੱਲੀ ਜਾਣ ਕਿ ਲਾਹੌਰ ਜਾਣ। ਹੁਣ ਜੇ ਅਸੀਂ ਚੰਡੀਗੜ੍ਹ ਗਏ, ਅਸੀਂ ਚੰਡੀਗੜ੍ਹ ਸਾਡੀ ਰਾਜਧਾਨੀ ਹੈ, ਕਿਉਂ ਨਹੀਂ ਜਾਣ ਦਿੱਤਾ ਜਾ ਰਿਹਾ?
ਉਹ ਜਾਣਾ ਹੀ ਹੁੰਦਾ ਸਾਰਿਆਂ ਨੇ ਹਨਾ।
ਹਾਂ, ਸੋ ਇਸ ਕਰਕੇ ਕੁੱਲ ਇਹ ਤੋਂ ਬਿਨਾਂ ਤੁਹਾਡੇ ਕਿੰਨੇ ਲੋਕਾਂ ਦੇ ਮਸਲੇ ਨੇ। ਤੁਸੀਂ ਲੋਕਾਂ ਨਾਲ ਵਾਅਦੇ ਕਰਿਆ, ਬੀਬੀਆਂ ਖੜ ਗਏ, ਤੁਸੀਂ ਜ਼ੋਰ ਸ਼ੋਰ ਨਾਲ ਕਿਹਾ ਵੀ ਸਭ ਤੋਂ ਪਹਿਲਾਂ ਬੀਬੀਆਂ ਨੂੰ 1000 ਰੁਪਈਆ ਪਾਇਆ ਕਰਾਂਗੇ ਮਹੀਨਾ ਦਾ ਰਸੋਈ ਖਰਚਾ, ਹਲੇ ਤੱਕ ਉਹ ਤੁਹਾਡੇ ਮੂੰਹ ਨਹੀਂ ਝਾਕੀ ਜਾਂਦੀਆਂ। ਸੋ ਗੱਲਾਂ ਉਨੀਆਂ ਕਰੋ ਜੇ ਜਿੰਨੀਆਂ ਕੁ ਪੁੱਗ ਜਾਣ, ਮੁੜ ਕੇ ਜਦੋਂ ਤੁਹਾਡੇ ਨਾਲ ਸਵਾਲ ਕਰਦੇ ਖਜ਼ਾਨਾ ਖਾਲੀ ਵੀ, ਖਜ਼ਾਨੇ ਦਾ ਤਾਂ ਪਹਿਲਾਂ ਵੀ ਪਤਾ ਹੀ ਹੁੰਦਾ। ਸੋ ਇਸ ਕਰਕੇ ਸਾਡੇ ਸਵਾਲ ਨੇ ਇਹਨਾਂ ਨੂੰ ਅਸੀਂ ਸਾਡਾ ਤਾਂ ਤੁਹਾਡੇ ਰਾਹੀਂ ਗੱਲ ਪਹੁੰਚਾਉਣੀ ਹੈ, ਇਹ ਮਸਲਿਆਂ ਨੂੰ ਹੱਲ ਕਰੋ। ਨਹੀਂ ਆਉਣ ਵਾਲੇ ਦਿਨਾਂ 'ਤੇ ਹਜੇ ਤਾਂ ਬਹੁਤ ਸਮਾਂ ਪਿਆ ਤੁਹਾਡਾ, ਜਦੋਂ ਉਹ ਹਾਲਾ ਬਣੂਗਾ ਫਿਰ ਤੁਸੀਂ ਪਿੰਡਾਂ 'ਚ ਕਿਹੜੇ ਹਿਸਾਬ ਨਾਲ ਵੜੋਗੇ, ਕਿਹੜੇ ਨਾਲ ਮੂੰਹ ਮੱਥੇ ਲੱਗੋਗੇ?
ਠੀਕ ਹੈ,
ਜੇ ਤੁਸੀਂ ਚੋਰ ਹੀ ਜਾਣੀ ਉਹਦੇ ਖੇਤੀ ਮੰਤਰੀ ਨੇ ਸਾਨੂੰ ਟਾਈਮ ਦਿੱਤਾ 10 ਵਜੇ ਦਾ, ਖੁੱਡੀਆਂ ਸਾਹਿਬ ਨੇ ਵੀ 10 ਵਜੇ ਆ ਜਾਓ, 9 ਵਜੇ ਉੱਥੇ ਮੱਥਾ ਟੇਕ ਕੇ ਚਲੇ ਗਏ। ਸਾਨੂੰ ਕਹਿ ਦਿੰਦੇ ਵੀ ਨਹੀਂ ਮਿਲਣ ਦਾ ਟਾਈਮ ਹੈ ਨਹੀਂ।
ਉਹ ਠੀਕ ਹੈ।
ਜੇ ਹੁਣ ਆਏ ਚੋਰਗੋਂ ਜਾਓਗੇ, ਬਲਕਾਰ ਸਾਹਿਬ ਨੂੰ ਉਹਦੇ ਕਿਹਾ ਵੀ ਮਿਲਣਗੇ, ਮੈਂ ਡਿਪਟੀ ਸਾਹਿਬ ਨੂੰ ਹੱਸਣ ਲੱਗ ਗਿਆ, ਮੈਂ ਕਿਹਾ ਜੀ ਆਉਂਦੇ ਨਹੀਂ ਅੱਜ, ਤੁਸੀਂ ਜ਼ੋਰ ਲਾ ਲਓ। ਕਹਿੰਦੇ ਨਹੀਂ ਸਾਡੇ ਨਾਲ ਵਾਅਦਾ ਹੋਇਆ, ਜਮਾ ਨਹੀਂ ਆਏ। ਵੀ ਹੁਣ ਆਏ ਜੇ ਮੱਥੇ ਹੀ ਨਾ ਲੱਗੋਗੇ ਲੋਕਾਂ ਦੀ ਵੋਟਾਂ ਤਾਂ ਅਕਸਰ ਲੋਕਾਂ ਕੋਲੇ ਜਾ ਕੇ ਆਓਗੇ।
ਮੈਂ ਤਾਂ ਅਸੀਂ ਮੈਂ ਸੁਨੇਹਾ ਦੇ ਸੀ ਕਹਿੰਦਾ ਆਪ।
ਵੀ ਸਰਕਾਰ ਨੇ ਕਿੰਨਾ ਮੁਆਵਜ਼ਾ ਦਿੱਤਾ ਪਹਿਲਾਂ ਤਾਂ ਇਹ ਤਾਂ ਦੱਸੋ। ਲੋਕਾਂ ਦੇ ਪਸ਼ੂ ਮਰ ਗਏ, ਤੁਸੀਂ ਸਾਡੇ ਹਲਕੇ ਦੇ MLA ਹੋ, ਤੁਹਾਨੂੰ ਅਸੀਂ ਮੰਗ ਪੱਤਰ ਦੇ ਕੇ ਆਏ। ਤੁਹਾਨੂੰ ਇਹ ਪਤਾ ਵੀ ਸਾਡੇ ਹਲਕੇ ਦੇ ਵਿੱਚ ਲੋਕਾਂ ਦੇ ਕਿੰਨੇ ਪਸ਼ੂ ਮਰੇ ਆ, ਤੁਸੀਂ ਉਹਨਾਂ ਦੀ ਕੋਈ ਰਿਪੋਰਟ ਭੇਜੀ ਆ ਜਾਂ ਤੁਸੀਂ ਵਿਧਾਨ ਸਭਾ ਦੇ ਵਿੱਚ ਆਪ ਦਾ ਸਵਾਲ ਉਠਾਇਆ? ਦੂਜਾ ਇਹ ਕਿਹਾ ਸੀ ਕਿ ਜਦੋਂ ਸਾਡੀ ਸਰਕਾਰ ਬਣ ਗਈ ਅਸੀਂ ਬਣਦਿਆਂ ਸਾਰ MSP ਦੇਵਾਂਗੇ। 3 ਸਾਲ ਹੋ ਗਏ MSP ਦਾ ਊੜਾ ਆੜਾ ਨਹੀਂ ਸ਼ੁਰੂ ਕੀਤਾ, ਠੀਕ ਆ। ਤੀਜਾ ਇਹ ਕਿਹਾ ਸੀ ਵੀ ਜੇ ਸਾਡੀ ਸਰਕਾਰ ਬਣ ਗਈ ਅਸੀਂ ਖੇਤੀ ਨੀਤੀ ਲੈ ਕੇ ਆਵਾਂਗੇ। ਤੁਹਾਡੀ ਸਰਕਾਰ ਨੇ 3 ਸਾਲਾਂ 'ਚ ਖੇਤੀ ਨੀਤੀ ਦਾ ਕੀ ਕੀਤਾ? ਤੇ ਨਾਲ ਇਹ ਵੱਡਾ ਦਾਅਵਾ ਕੀਤਾ ਹੈ ਸਾਡੀਆਂ ਖਾਸ ਕਰਕੇ ਭੈਣਾਂ ਨੂੰ ਵੀ ਅਸੀਂ ਚਿੱਟਾ ਖਤਮ ਕਰਾਂਗੇ 3 ਮਹੀਨਿਆਂ 'ਚ। ਹੁਣ ਤਾਂ ਤੁਹਾਡਾ ਆਪਦੇ MLA ਦੇ ਬੰਦੇ ਫੜੇ ਜਾ ਰਹੇ ਆ। ਤੁਹਾਡੇ ਪਿੰਡ ਦੇ ਵਿੱਚ ਚੱਕ ਫਤਿਹ ਸਿੰਘ ਵਾਲੇ 'ਚ ਕਿੰਨਾ ਚਿਰ ਧਰਨਾ ਚੱਲਿਆ? ਤੁਹਾਡੇ ਕੀ ਚੱਕਰ ਆ ਵੀ ਜਿਹੜਾ 3 ਸਾਲਾਂ ਦੇ ਵਿੱਚ ਸਰਕਾਰ ਨਹੀਂ ਕਰ ਸਕੀ? ਇਹਦਾ ਜਵਾਬ ਦਿਓ।
ਤੁਸੀਂ ਦੇਖੋ ਹੁਣ ਚਿੱਟੇ ਦੇ ਬਾਰੇ ਤਾਂ ਹੁਣ ਸਾਰਾ ਪੰਜਾਬ ਹੀ ਲੱਗਿਆ ਪਿਆ ਵੀ ਆਪਾਂ ਖਤਮ ਕਰਨਾ।
ਲੱਗਿਆ ਕਿ ਨਹੀਂ?
ਸਰਕਾਰ ਨਹੀਂ ਨਾ ਲੱਗੀ।
ਜਿਹੜੇ ਖਨੌਰੀ ਤੇ ਬੈਠੇ ਸੀ, ਜਾਣਾ ਉਹਨਾਂ ਨੇ ਦਿੱਲੀ ਸੀ, ਪੰਜਾਬ ਸਰਕਾਰ ਨੇ ਜਬਰੀ ਉਹਨਾਂ ਨੂੰ ਚੱਕ ਕੇ ਕਿਉਂ ਛਿੱਟੇ?
ਜੇ ਚੱਕਣੀ ਸਮਾਨ
ਫਿਰ ਜੇ ਇੱਕ ਮਿੰਟ, ਜੇ ਤੁਹਾਡੀ ਜ਼ਿੰਮੇਵਾਰੀ ਆ, ਤੁਸੀਂ ਸਰਕਾਰ ਆ, ਤੁਹਾਡਾ ਸਾਰੀ ਜ਼ਿੰਮੇਵਾਰੀ ਆ, ਜੇ ਕਿਸੇ ਦਾ ਸਮਾਨ ਪਿਆ, ਤੁਹਾਡੀ ਜ਼ਿੰਮੇਵਾਰੀ ਨਹੀਂ ਉਹ ਸਮਾਨ ਦੀ ਭਰਪਾਈ ਕਰਨੀ, ਰਾਖੀ ਦੀ ਕਰਨੀ? ਠੀਕ ਆ, ਸਾਡਾ ਸਾਰਾ ਸਮਾਨ ਚੋਰੀ ਹੋਇਆ, ਠੀਕ ਆ, ਇਹਦੀ ਭਰਪਾਈ ਕੌਣ ਕਰੂਗਾ?
ਇਹ ਗੱਲ ਤਾਂ ਹੁਣ ਆਮ ਚੱਲੀ ਜਾਂਦੀ ਹੈ, ਤੁਸੀਂ ਸੁਣਦੇ ਹੀ ਹੋ।
ਹਾਂ, ਇਹ ਤੋਂ ਉਲਟਾ ਤੁਹਾਡੇ ਐਮਐਲਏ ਤੇ ਦੋਸ਼ ਲੱਗਦੇ ਵੀ ਘਨੌਰ ਵਾਲਾ
ਵੀ ਉਹ ਹੋਵੇ, ਸਾਰੇ ਜਿੰਨੇ ਵੀ ਹੈਗੇ ਆ।
ਹਾਂਜੀ
ਐਮਐਲਏ ਲੈ ਗਿਆ ਚੱਕ ਕੇ
ਹਾਂ,
ਹਾਂਜੀ
ਟਰਾਲੀਆਂ ਚੋਰੀ ਕਰਕੇ।
ਵੀ ਆਪਣੀ ਜਿੰਨੀਆਂ ਜਥੇਬੰਦੀਆਂ ਹੈਗੀਆਂ ਸਾਰੀਆਂ ਕਹੀ ਤਾਂ ਜਾਂਦਾ ਵੀ ਸਾਡਾ ਬਹੁਤ
ਹਾਂਜੀ ਹਾਂਜੀ।
ਆਪਣੇ ਪਿੰਡ ਕਮੇਟੀ ਦਾ ਸਿਲੰਡਰ ਹੈ, ਹੋਰ ਸਮਾਨ ਆਪਣੇ ਪਿੰਡ ਕਮੇਟੀ ਦਾ ਵੀ
ਕਰੋ।
ਅੱਛਾ ਪ੍ਰਧਾਨ, ਅੱਛਾ ਹਾਂਜੀ, ਤੁਸੀਂ ਕੀ ਕੀ ਸਵਾਲ ਕਰਦੇ ਦੱਸਦੇ ਆਪਦਾ।
ਸਾਰਿਆਂ ਦੀ ਹੈ ਇਹ।
ਜਾਣੀ ਸਾਰੀਆਂ ਆਪਣੀਆਂ ਜਥੇਬੰਦੀਆਂ ਮੰਗ ਤਾਂ ਕਰ ਹੀ ਰਹੀਆਂ।
ਹਾਂ, ਨਹੀਂ ਅਸੀਂ ਤਾਂ ਮੰਗ ਕਰਨੇ, ਤੁਸੀਂ ਜ਼ਿੰਮੇਵਾਰ ਆ ਨਾ, ਮਾਂ ਪਿਓ ਆ, ਤੁਹਾਡੇ ਹੁੰਦੇ ਸਾਡੇ ਭਾਂਡੇ ਚੱਕੇ ਨੇ।
ਹਾਂ ਹਾਂ,
ਜੇ ਸਾਡੇ ਘਰ ਦਾ ਬੁੜਾ ਬੈਠਾ ਹੋਵੇ, ਉਹਦੇ ਭਾਂਡੇ ਚੱਕੇ ਨੇ, ਬੁੜੇ ਨੂੰ ਹੀ ਪੁੱਛਾਂਗੇ ਨਾ ਵੀ ਬਾਪੂ ਭਾਂਡੇ ਤੂੰ ਕਿਉਂ ਚੁੱਕਿਆ? ਤੇ ਤੁਹਾਡੀ ਪੁਲਿਸ, ਸਰਕਾਰ ਤੁਹਾਡੀ, ਤੁਸੀਂ ਬੰਦੇ ਨਾਲ ਗੱਲ ਕਰੀ ਵੀ ਸਾਡੀ ਪੁਲਿਸ ਨੇ ਕੁਝ ਨਹੀਂ ਕਰਨਾ, ਤੁਸੀਂ ਚੋਰੀਆਂ ਵਾਂਗੂ ਇਹ ਕਿਉਂ ਕੀਤਾ?
ਮੈਂ ਤਾਂ ਤੁਹਾਨੂੰ ਇਹੀ ਕਹਿਦਾ ਵੀ ਅਸੀਂ ਤੁਹਾਡੀ ਇਹ ਗੱਲ ਭਾਈ ਅੱਗੇ ਪਹੁੰਚਾ ਦਿਆਂਗੇ।
ਨਹੀਂ ਮੈਂ ਸਾਲੇ ਇਹ ਗੱਲ ਨਹੀਂ ਹੁੰਦੀ ਵੀ ਤੁਸੀਂ ਹਰ ਗੱਲ ਕਹਿ ਦੋ ਵੀ ਪਹੁੰਚਾ ਦਿਆਂਗੇ। ਤੁਸੀਂ ਆਪਦੇ ਹਲਕੇ ਦੇ ਲੋਕਾਂ ਖਾਤਰ ਲੜੋ, ਕਹੋ ਵੀ ਮੈਂ ਪਿੰਡਾਂ 'ਚ ਆਣਾ, ਲੋਕ ਮੇਰਾ ਵਿਰੋਧ ਕਰਦੇ ਆ, ਕੱਲ੍ਹ ਨੂੰ ਫੇਰ ਆਉਣਾ, ਉਹਨਾਂ ਦੀਆਂ ਟਰਾਲੀਆਂ ਦੀ ਭਰਪਾਈ ਕਰੋ।
ਮੈਂ ਮੈਂ ਤਾਂ ਕਿਹਾ ਇਹ ਆਹ ਗੱਲ ਤਾਂ ਮੈਂ ਤਾਂ ਕਹੀ
ਤੁਸੀਂ ਸੁਣ ਲਓ ਸਰ, ਨਹੀਂ
ਨਹੀਂ,
ਹੈ, ਮੈਂ ਕਿਹਾ ਸਾਡੇ
ਸੁਣ ਤਾਂ ਲਓ ਨਾ,
ਤੁਸੀਂ ਕੋਈ ਜਨਤਕ ਕਰੋ ਨਾ, ਪ੍ਰੈਸ ਕਾਨਫਰੰਸ
ਲੋਕ ਮਗਰ ਪੈਂਦੇ ਆ ਯਾਰ।
ਤੁਸੀਂ ਪ੍ਰੈਸ ਕਾਨਫਰੰਸ
ਕਰੋ, ਸਾਰੇ ਇਕੱਠੇ ਹੋ ਕੇ
ਹਾਂ,
ਕਰੋ ਵੀ ਜਿਹੜੀਆਂ ਟਰਾਲੀ ਚੋਰੀ ਹੋਈਆਂ, ਜਿੰਨੀ ਪੁਲਿਸ ਨੇ ਕਰੀਆਂ, ਜਿੰਨੇ ਭਾਂਡੇ ਕਰਿਆ, ਸਾਡੀ ਸਰਕਾਰ ਦੀ ਨਲਾਇਕੀ ਆ, ਉਹ ਹੋਈ, ਅਸੀਂ ਭਰਪਾਈ ਕਰਾਂਗੇ, ਕਹੋ ਤੁਸੀਂ।
ਗੱਲ ਕਰੋ, ਸਰਕਾਰ ਨੂੰ ਤਾੜਨ ਕਰੋ ਵੀ ਆ ਸਾਡੇ ਇਲਾਕੇ 'ਚ।
ਕੋਈ ਨਹੀਂ ਕਰਾਂਗੇ।
ਸਾਡੇ ਬੱਚੇ ਕੁੜੀਆਂ ਮਲੂਕੇ ਜਾਂਦੀਆਂ ਪੜਨ, ਜਦੋਂ ਨੂੰ ਉਹ ਜਾਂਦੀਆਂ ਦੋ ਪੀੜ ਲੰਘ ਜਾਂਦੇ ਆ।
ਨਾ ਨਥਾਣੇ ਨਹੀਂ ਹੈਗਾ,
ਨਹੀਂ ਨਥਾਣੇ ਹੈ ਨਹੀਂ ਸਾਡੇ ਪਿੰਡ ਹੁਣ ਜੇ ਨਥਾਣੇ ਵੀ ਬੱਸਾਂ ਤੇ
ਉਹ ਪਿੰਡ ਦੀ ਗੱਲ ਕਰਦੇ ਕਹਿੰਦੇ ਪਿੰਡ ਕਰੋ ਤੁਸੀਂ
ਨਹੀਂ ਮਲੂਕਾ ਦੂਰ ਨਹੀਂ ਹੈਗਾ ਉਧਰ,
ਹੀ ਜਾਣਾ ਪਊ ਸਾਨੂੰ।
ਹੈ ਜੀ।
ਮਲੂਕਾ ਦੂਰ ਨਹੀਂ ਹੈ।
ਬਾੜ ਤਾਂ ਉਨੀ ਆ ਸਾਰਾ, ਗੱਲ ਤਾਂ ਟਾਈਮ ਦੀ ਕਰਦੇ ਨਾ, ਟਾਈਮ ਕਿਹੋ ਜਿਹਾ ਚੱਲੀ
ਸਵਾਲ ਤਾਂ ਇਹਨਾਂ ਦੇ ਪਿੰਡ 'ਚ ਕਿਉਂ ਨਾ
ਇਹ ਕਹਿੰਦੇ ਪਿੰਡ ਤੋਂ ਬਾਹਰ ਦੀ ਤਾਂ ਕਰੋ ਨਾ।
ਜਾਂਦਾ ਵੀ ਪਿੰਡ 'ਚ ਬਣਨਾ ਚਾਹੀਦਾ ਸਾਡਾ। ਬਾਕੀ ਸਾਡਾ ਨਰੇਗਾ ਦਾ ਕੰਮ ਜਮਾਂ ਠੱਪ ਆ। ਮੈਂ ਹਾਜ਼ਰੀਆਂ ਲਾਉਂਦੀ ਸੀ, ਇੱਥੋਂ ਦਾ ਸਰਪੰਚ ਕਹਿੰਦਾ ਤੁਸੀਂ ਮੈਨੂੰ ਲਾਇਆ ਸੀ ਫਰਮਾਇਸ਼ ਪਾ ਕੇ, ਸੁੱਥ ਫਰਮਾਇਸ਼ ਲਵਾਈ ਸੀਗੀ ਮੈਨੂੰ। ਇਹ ਸਰਪੰਚ ਕਹਿੰਦਾ ਐਮਐਲਏ ਕੌਣ ਹੁੰਦਾ, ਕਹਿੰਦਾ ਸੋਨੂੰ ਲਵਾਉਣ ਵਾਲਾ। ਤੇ ਹੁਣ ਤੁਸੀਂ ਮੈਨੂੰ ਐਂ ਦੱਸੋ ਵੀ ਸਰਪੰਚ ਵੱਡਾ ਕਿ ਤੁਸੀਂ ਵੱਡੇ ਹੋ?
ਨਹੀਂ ਤਾਂ ਤੁਸੀਂ ਆਪ ਹੀ ਦੇਖ ਲਓ ਕਿਹੜਾ ਵੱਡਾ ਹੁੰਦਾ, ਤੁਸੀਂ ਆਪ ਹੀ ਦੇਖੋ ਕਿਹੜਾ ਵੱਡਾ।
ਹਾਂ ਫਿਰ ਉਹੀ ਗੱਲ ਕਰਦੇ ਆ। ਨਹੀਂ ਵੀ ਮੈਨੂੰ ਹਾਜ਼ਰੀਆਂ ਮੈਂ 3 ਮਸਟਾਲ ਲਵਾਏ ਆ, ਹਾਜ਼ਰੀਆਂ ਲਾਈਆਂ, ਉਸ ਤੋਂ ਬਾਅਦ ਮੈਨੂੰ ਕੰਮ ਨਹੀਂ ਦਿੱਤਾ ਗਿਆ।
ਇਹਦਾ ਆਟੋਮੈਟਿਕ ਕਿਸੇ ਦੀ ਸੋਚ ਕਿਵੇਂ ਹੁੰਦੀ ਹੈ, ਕਿਸੇ ਦੀ ਸਮਝ ਕਿਵੇਂ ਹੁੰਦੀ ਹੈ।
ਕਿਵੇਂ ਤਾਂ ਹੁੰਦੀ ਆ ਸਾਰਾ, ਅਸੀਂ ਵੀ ਵੋਟਾਂ ਪਾਈਆਂ, ਸਾਡਾ ਵੀ ਕੋਈ ਹੈਗਾ ਮੰਗਾਂ ਹੈਗੀਆਂ ਸਾਡੀਆਂ ਵੀ ਪੂਰੀਆਂ ਹੋਣੀਆਂ ਚਾਹੀਦੀਆਂ।
ਜ਼ਰੂਰ ਕਰਾਂਗੇ,
ਹਾਂ ਸਾਡੇ ਹੁਣ ਤੁਹਾਨੂੰ ਹੀ ਹੱਲ
ਤੂੰ ਹੀ ਹੱਲ ਕਰ, ਹੁਣ
ਕਰਾਂਗੇ।
ਕਰਨਾ ਪਊਗਾ। ਮੈਂ ਦੋ ਵਾਰੀ
ਸਾਡੇ ਕੋਲੇ ਕਿਹੜਾ ਹੈਗਾ।
ਤੁਸੀਂ ਕੁਛ ਨਾ ਕੁਛ ਇਹਨੂੰ
ਤੁਹਾਡੀਆਂ ਸੜਕਾਂ ਸੁੜਕਾਂ ਸਾਰੀਆਂ ਦਾ ਟੈਂਡਰ ਹੋਏ ਵੇ ਆ, ਟਾਈਮ ਬਣ ਜਾਣਗੀਆਂ ਸੜਕਾਂ।
ਸਾਡੇ ਸਰ ਮੇਨ ਮੰਗ ਤਾਂ ਸਾਡਾ ਸਕੂਲ ਪਲੱਸ 2 ਤੱਕ ਕਰੋ, ਠੀਕ ਹੈ ਨਾ।
ਠੀਕ ਹੈ ਜੀ,
ਸਾਡੀਆਂ ਕੁੜੀਆਂ ਬਾਹਰ ਜਾਂਦੀਆਂ। ਇੱਕ ਛੋਟੇ ਸਕੂਲ 'ਚ ਟੀਚਰ ਆਇਆਗਾ, ਟੀਚਰ ਆਇਆ ਪੰਜਵੀਂ ਨੂੰ ਲਾਤਾ ਉਹ ਸਿੱਧਾ, ਉਹ ਕਹਿੰਦਾ ਮੈਨੂੰ ਪੰਜਵੀਂ ਪੜਾਉਣੀ ਨਹੀਂ ਆਉਂਦੀ, ਸਾਡੀ ਬੋਰਡ ਦੀ ਕਲਾਸ ਆ ਬੱਚਿਆਂ ਦੀ, ਉਹ ਐਵੇਂ ਜਾਂਦੇ।
ਇਹ ਗੱਲ ਕਰ ਲੈਂਦੇ ਉਹਨਾਂ ਨਾਲ, ਚੇਂਜ ਕਰਾ ਦਿੰਦੇ ਆ।
ਹਾਂ ਉਹ ਸਾਡਾ ਜ਼ਰੂਰ ਹੱਲ ਕਰੋ। ਤੇ ਇੱਕ ਸਾਡਾ ਨਰੇਗਾ ਦਾ ਕੰਮ ਲਾਜ਼ਮੀ ਚਲਾਓ, ਕਿਉਂ ਅਸੀਂ ਘਰੇ ਬੈਠੇ ਹਾਂ, ਅਸੀਂ ਖਾਈਏ ਕੀ?
ਸਕੂਲ 'ਚ ਇੱਥੇ ਜਾਵਾਂਗੇ।
ਚਲੋ ਸਰ, ਇੱਕ ਇਹ ਸੀਗਾ ਵੀ ਤੁਸੀਂ ਮੁਹੱਲਾ ਕਲੀਨਿਕ ਤਾਂ ਬਣਾਤੇ, ਜਿਹੜੇ ਪਿੰਡਾਂ ਦੇ ਵਿੱਚ ਬਣੀਆਂ ਹੋਈਆਂ ਡਿਸਪੈਂਸਰੀਆਂ ਬਣੀਆਂ ਹੋਈਆਂ ਜਾਂ ਛੋਟੇ ਹੈਲਥ ਕੇਂਦਰ ਆ, ਉਹ ਕਿੰਨੇ ਬਣਾਏ ਆਪਣੀ ਸਰਕਾਰ ਨੇ ਨਵੇਂ?
ਹੂੰ ਉਹ 881 ਪੰਜਾਬ 'ਚ ਸਾਰੇ ਮਹੱਲਾ ਕਲੀਨਿਕ
ਉਹ ਤਾਂ ਮੁਹੱਲਾ ਕਲੀਨਿਕ ਆ ਸਰ, ਮੈਂ ਪੁੱਛਿਆ ਜਿਹੜੇ ਸਿਹਤ ਕੇਂਦਰ ਹੁੰਦੇ ਆ, ਨਿੱਕੀਆਂ ਡਿਸਪੈਂਸਰੀਆਂ ਹੁੰਦੀਆਂ ਮਿੰਨੀਆਂ, ਉਹ ਕਿੰਨੀਆਂ ਬਣੀਆਂ ਨਵੀਂ ਸਰਕਾਰ 'ਚ?
ਉਹ ਤਾਂ ਬਣਾਈ ਨਹੀਂ, ਆਹ ਇਹ ਬਣੇ ਵੇ ਆ।
ਉਹ ਘਟਾਈਆਂ ਐ,
ਦੇਖੋ, ਤੁਸੀਂ ਪਤਾ ਕੀ ਕੀਤਾ ਨਾ, ਉਹਨਾਂ ਦੇ ਰੰਗ ਮਾਰ ਕੇ ਚਾਰ ਦਵਾਈ ਦੀਆਂ ਸ਼ੀਸ਼ੀਆਂ ਧਰ ਕੇ ਕਹਿਤਾ ਵੀ ਮਹੱਲਾ ਕਲੀਨਿਕ ਆ। ਮੈਨੂੰ ਤਾਂ ਰਾਤ ਨੂੰ ਡਰ ਲੱਗਦਾ ਹੁੰਦਾ ਵੀ ਕਿਤੇ ਸਾਡੇ ਵਾਲਿਆਂ ਨੂੰ ਅਮਰੀਕਾ ਵਾਲੇ ਨਾ ਚੱਕ ਕੇ ਲੈ ਜਾਣ। ਵੀ ਜਿਹੜਾ ਮਹੱਲਾ ਕਲੀਨਿਕ ਦਾ ਪੰਜਾਬ ਦਾ ਮਾਡਲ ਆ ਨਾ, ਵੀ ਮੈਨੂੰ ਤਾਂ ਇਹ ਵੀ ਸਾਡੀ ਸਰਕਾਰ ਨੂੰ ਅਮਰੀਕਾ ਨਾ ਲੈ ਜੇ। ਵੀ ਇਹ ਬਹੁਤ ਵਧੀਆ, ਤੁਸੀਂ ਇਹ ਜਿਹੜਾ ਕੰਮ ਕਰਨਾ ਨਾ, ਬੁਨਿਆਦੀ ਪਿੰਡਾਂ ਦੇ ਵਿੱਚ ਡਿਸਪੈਂਸਰੀਆਂ ਨੂੰ ਪੱਕੇ ਮੁਲਾਜ਼ਮ ਭੇਜੋ, ਸਰਕਾਰੀ ਬਠਿੰਡੇ ਦੇ ਹਸਪਤਾਲ ਆ, ਭੁੱਚੋ ਮੰਡੀ ਵਾਲਾ, ਉਹਨਾਂ ਦਾ ਪ੍ਰਬੰਧ ਕਰੋ।
ਠੀਕ ਹੈ ਜੀ।
ਠੀਕ ਹੈ ਨਾ? ਸਾਡੀ ਤਾਂ ਬੇਨਤੀ ਆ, ਤੇ ਨਹੀਂ ਤੁਸੀਂ ਹਿਸਾਬ ਲਾ ਲਓ, ਤੁਹਾਡੀ ਆਪ ਹੀ ਅਮੋਲ ਗਗਨ ਕਹਿੰਦੀ ਹੈ ਨਾ, ਉਹ ਕਹਿੰਦੀ ਤਾਂ ਦੂਜੀ ਸਰਕਾਰ ਨੂੰ ਆ, ਪਰ ਢੋਕਦੀ ਤੁਹਾਡੀ 'ਚ ਆ। ਕਹਿੰਦੀ ਤੁਹਾਡਾ ਜਾਂਦਿਆਂ ਦਾ 1.5 ਸਾਲ ਰਹਿ ਗਿਆ ਤੇ 1.5 ਸਾਲ 'ਚ ਲੋਕਾਂ ਦੇ ਕੰਮ ਕਰ ਲਓ ਤੇ ਨਹੀਂ ਫਿਰ ਭੈੜੀ ਹੋਣੀ ਆ। ਤੇ ਮੈਂ ਤਾਂ ਤੁਹਾਨੂੰ ਸੁਝਾਅ ਦਿੰਦਾ ਵੀ ਅਗਲੀ ਵਾਰ ਨਹੀਂ ਐਮਐਲਏ ਸਾਹਿਬ ਹਰ ਗੱਲ ਕਹਿ ਕੇ ਆਏ ਤਾਂ ਚਲੋ ਤੁਸੀਂ ਖਹਿੜਾ ਛਡਾ ਲਓਗੇ।
ਮੈਂ ਹੁਣ ਤੁਹਾਨੂੰ ਆਏਗਾ ਵੀ ਨਹੀਂ ਕਰਦਾ ਯਾਰ।
ਨਹੀਂ ਨਹੀਂ, ਕੋਈ ਗੱਲ ਨਹੀਂ, ਤੁਸੀਂ ਕੋਈ ਗੱਲ ਨਹੀਂ, ਪਰ ਤੁਸੀਂ ਐਂ ਕਹਿ ਦਿਓ, ਤੁਸੀਂ ਸਿੱਧੀ ਗੱਲ ਆ, ਤੁਸੀਂ ਇੱਕ ਵਾਰ ਕਹਦੇ ਵੀ ਭਰਾਵਾ ਮੇਰੇ ਹੱਥ ਖੜੇ ਨਹੀਂ ਹੁੰਦਾ, ਅਸੀਂ ਕਹਿੰਦੇ ਨਹੀਂ ਕੁਛ।
ਇਹ ਆਏਂ ਮੈਂ ਕਿਵੇਂ ਕੰਮ ਹੀ ਕਰਾਂਗਾ ਵੀ ਕਰਾਂਗੇ ਯਾਰ। ਨਹੀਂ ਯਾਰ, ਹੱਥ ਖੜੇ ਕਿਉਂ ਕਰੇ ਵੀ ਇਹ ਸਾਡੇ ਕੋਲ ਜੇ ਹੈਗੇ ਆ, 5 ਕਰੋੜ ਆਇਆ, ਸਭ ਤੋਂ ਪਹਿਲਾਂ ਤੁਹਾਡੇ ਕੋਲ ਲਾਉਂਗਾ ਮੈਂ।
ਅਸੀਂ ਵੋਟਾਂ ਪਾਈਆਂ ਤਾਂ ਕਰਨੀ ਪੈਣੀ ਆ।
ਉਹ ਦੱਸੋ ਮੇਰੇ, ਮੈਂ ਤੁਹਾਨੂੰ ਦੱਸਦਾ ਵੀ 5 ਕਰੋੜ ਰੁਪਏ ਦੀ ਗ੍ਰਾਂਟ ਸਾਨੂੰ ਮਿਲੀ ਹੈ ਹੁਣ ਸਭ ਤੋਂ ਪਹਿਲਾਂ, ਠੀਕ ਹੈ ਨਾ?
ਹਾਂ,
ਮੈਂ ਤੁਹਾਨੂੰ ਸਾਨੂੰ ਵੀ ਤੁਹਾਨੂੰ ਗ੍ਰਾਂਟ ਦੇਵਾਂਗੇ, ਉਹ ਦੱਸੋ ਫਿਰ ਹੁਣ ਮੈਂ ਕੀ ਕਰ ਸਕਦਾ ਯਾਰ ਜਿਹੜਾ ਮੇਰੇ ਉਹ ਹੈ।
ਅਸੀਂ ਦੇਖੋ ਅਸੀਂ ਕੁਛ ਨਹੀਂ, ਕੋਈ ਗੱਲ ਨਹੀਂ, ਥੋੜਾ ਕੋਈ ਗੱਲ ਨਹੀਂ, ਇਹ ਤਾਂ ਕਰਨਾ, ਪਰ ਅਸੀਂ ਇੱਕ ਇਹ ਤੁਹਾਨੂੰ ਸੁਝਾਅ ਦਿੱਤਾ ਵੀ ਤੁਸੀਂ ਆਪਦੀ ਜਾਨ ਬਚਾਉਣ ਦੀ ਖਾਤਰ ਉਹਨੂੰ ਕਹਦੇ ਵੀ ਭਾਈ ਡੰਡਾ ਜਿਹੜਾ ਮਾਰਦਾ ਨਾ, ਇਹ ਡੰਡਾ ਤੇਰੇ ਨਹੀਂ ਪੈਣਾ, ਸਾਡੇ ਤੇ ਹੀ ਪੈਣਾ।
ਠੀਕ ਆ, ਉਹ ਵੀ ਆ ਜਾਣਗੇ ਫਿਰ।
ਉਹਨੂੰ ਐਂ ਦੱਸ ਦਿਓ।
ਇਹ ਤਾਂ ਸਾਰਿਆਂ ਨੂੰ ਪਤਾ ਹੀ ਹੈ, ਹੁਣ ਪਤਾ ਹੀ ਹੈ ਇਹ ਤਾਂ।
ਦੇਖੋ
ਨਹੀਂ, ਤੁਸੀਂ ਦੇਖੋ ਜਿਹੜਾ ਕੰਮ ਕਰਨ ਵਾਲਾ ਤੁਸੀਂ
ਨਹੀਂ, ਇਹ ਤਾਂ ਪਤਾ ਹੀ ਹੈ ਯਾਰ। ਹਾਂ,
ਹਾਂ
ਘੱਟੋ ਘੱਟ ਬਠਿੰਡੇ ਦੇ ਐਮਐਲਏ ਹੋਵੋ ਇਕੱਠੇ,
ਨਹੀਂ, ਜ਼ਰੂਰ ਕਰਾਂਗੇ ਕਰਾਂਗੇ।
ਹਾਂ,
ਆਪਣੇ ਮਾਹੌਲ ਬਣਾ ਜੇ ਠੀਕ ਆ।
ਠੀਕ ਹੈ, ਤੁਸੀਂ ਨਾਲ ਰਹੋ ਜਾਂ ਮੇਰੇ, ਆਪਾਂ ਕਰ ਲਾਂਗੇ।
ਡਿਪਟੀ ਸਾਹਿਬ ਖੜਿਆ, ਰੋਜ਼ ਫਾਹੇ ਚੜੇ ਰਹੇ ਨੇ, ਉਧਰੋਂ ਉਹ ਹੁੰਦੇ ਆ, ਉਧਰੋਂ ਅਸੀਂ ਹੁੰਦੇ ਆ।
ਠੀਕ ਹੈ,
ਜੇ ਮਾਹੌਲ ਨੂੰ ਠੀਕ ਹੋਣਾ
ਨਹੀਂ ਨਹੀਂ, ਕੋਈ ਗੱਲ ਨਹੀਂ, ਤੁਸੀਂ ਕਹੋ ਨਾ ਪੰਜੇ ਐਮਐਲਏ ਜਾ ਕੇ,
ਮੈਂ ਇਕੱਲਾ ਕੁਛ ਨਹੀਂ ਕਰ ਸਕਦਾ, ਸਾਰੇ ਜਣੇ ਮੇਰਾ ਸਾਥ
ਹਾਂ ਨਹੀਂ, ਸਾਰਿਆਂ ਨੂੰ ਰਲਾਓ
ਤੁਸੀਂ
ਦਿਓ,
ਨਾ,
ਪੰਜੇ ਆਪਦੇ ਨਾਲ ਬਣਾ ਕੇ ਗਰੁੱਪ ਜਾਓ ਨਾ, ਸਰਕਾਰ ਨੂੰ ਕਹੋ ਵੀ ਸਾਨੂੰ ਪਿੰਡਾਂ 'ਚ ਘੇਰ ਲੈਂਦੇ ਆ।
ਸਾਥ ਦਿਓ, ਤੁਹਾਡੇ ਨਾਲ ਕੰਮ ਹੋਊ ਕਿ ਨਹੀਂ? ਹਾਂ, ਮੀਟਿੰਗ ਕਰ ਲਾਂਗੇ,
ਠੀਕ ਆ ਜੀ ਡਿਪਟੀ ਸਾਹਿਬ, ਧੰਨਵਾਦ।
ਤੁਹਾਨੂੰ ਲੈ ਜਾਂਗੇ, ਕੋਈ ਨਹੀਂ ਯਾਰ, ਜਾ ਕੇ।
ਠੀਕ ਆ ਜੀ, ਠੀਕ ਆ, ਠੀਕ ਆ ਜੀ।
ਠੀਕ ਹੈ ਜੀ, ਕੋਈ ਨਹੀਂ, ਕੋਈ ਨਹੀਂ।
ਮੁਰਦਾਬਾਦ, ਮੁਰਦਾਬਾਦ।
ਚੋਰ ਮਰਦਾਬਾਦ।